ਜੀ ਸਰ, ਕੀ ਨਾਮ ਆਪਣਾ ਜੀ?
ਸੰਦੀਪ ਜੀਤ Comedian ਨਾਮ ਹੈ ਪਤੀਲਾ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ ਫਿਰ ਤੱਕ ਜੀ?
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ ਤੇ ਬੱਚਿਆਂ ਨੇ ਕਿਹਾ, ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ।
ਜੀ।
ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਹੂੰ ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ ਜੀ?
ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤਾਂ ਵੱਧਦੇ ਪੰਜਾਹ ਹਜ਼ਾਰ ਰੁਪਏ ਕੈਸ਼।
ਕੈਸ਼ ਵਗੈਰਾ, ਕੈਸ਼ ਵਗੈਰਾ ਸੀ? ਤੇ ਸੀਸੀਟੀਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਬਾਹਰ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ, ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲਿਆ ਉਦਾਂ ਦਾ ਬੰਦ ਕਰਕੇ ਗਿਆ।
ਠੀਕ ਹੈ।
ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ ਉਹ ਤਾਂ ਕੋਈ ਖੁੱਲੀ ਨਹੀਂ ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੁਸੀਂ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, ਇੱਕ ਵਜੇ ਕੇ ਤਕਰੀਬਨ ਬਤਾਲੀ ਤਰਤਾਲੀ ਮਿੰਟ ਤੇ ਆਇਆ ਜੀ ਉਹ।
ਸਰ, ਇਸ ਬੰਦੇ ਨੂੰ ਸ਼ਿਕਾਇਤ ਦੇਤੀ?
ਹਾਂਜੀ।
ਸ਼ਿਕਾਇਤ ਦੇਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ ਨਹੀਂ ਦੇਤੀ ਤੁਸੀਂ ਸਰ?
ਹਾਂਜੀ ਹਾਂਜੀ।
ਠੀਕ।
ਜੀ ਸਰ, ਜਿਹੜਾ ਜਿਹੜੀ ਚੋਰੀ ਹੈ ਸਰ ਗੀਤਾ ਕਲੋਨੀ, ਸਰ ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਕੁਛ ਨਹੀਂ ਹੈ, ਪਤੀਲਾ ਜੀ ਹੈ Comedian.
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ, ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ।
ਜੀ।
ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਵਾ।
ਸਰ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਕੁਛ ਸੋਨੇ ਦੇ ਗਹਿਣੇ ਆ ਔਰ ਪੰਜਾਹ ਹਜ਼ਾਰ ਰੁਪਏ ਦੱਸਦੇ ਆ।
ਠੀਕ ਹੈ ਜੀ। ਹੂੰ।
ਤੇ ਬਾਕੀ ਆਪਾਂ ਇਹਨਾਂ ਦੇ ਹੁਣ ਲੈ ਰਹੇ ਉਹਨਾਂ ਕੋਲ ਦਰਖਾਸਤ ਜਾਂ ਬਿਆਨ ਦੇ ਲਿਖਦੇ ਆ ਸਟੇਟਮੈਂਟ।
ਸਰ, ਪਤਾ ਲੱਗਾ ਸੀਸੀਟੀਵੀ 'ਚ ਕਿੰਨੇ ਬੰਦੇ ਜਿਹੜੇ ਵਾਰਦਾਤ ਨੂੰ ਅੰਜਾਮ ਦੇ?
ਨਹੀਂ, ਸਿੰਗਲ ਬੰਦਾ ਇੱਕੋ ਆਇਆ ਵਾ।
ਓਕੇ, ਕਿਹੜਾ ਏਰੀਆ, ਕਿਹੜਾ ਬੰਦਾ ਹੈ?
ਇਹ ਗੀਤਾ ਕਲੋਨੀ ਹੈ।
ਥਾਣਾ ਕਿਹੜਾ ਬੰਦਾ ਸਰ ਉਹਨੂੰ?
ਥਾਣਾ ਨੂੰ ਭਾਰੂ ਕੈਂਪ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਐਸ ਬਲਵਿੰਦਰ ਸਿੰਘ ਹੈ।